ਮੇਰੇ ਕੋਲ ਠੇਕੇਦਾਰ ਜ਼ਰੂਰ ਆਇਆ ਜਿਹੜੇ ਬਣਾਉਂਦੇ ਆ ਵੀ ਅਸੀਂ ਇਹਨੂੰ ਬੁਲਡੋਜ਼ਰ ਨਾਲ ਪੱਟਾਂਗੇ, ਉਹ ਕਰਾਂਗੇ, ਉਹ ਕਰਾਂਗੇ। ਮੈਂ ਕਿਹਾ ਵੀ ਅਸੀਂ ਪੱਟਣ ਨਹੀਂ ਦੇਣਾ। ਪਰ ਹੁਣ ਜੇ ਸਰਕਾਰ ਦਬਾਅ ਪਾਊਗੀ, ਚਾਹੇ ਇੱਥੇ ਲਿਆ ਕੇ ਫੋਰਸ ਲਿਆ ਕੇ ਵੱਢੂਗੀ, ਤਾਂ ਸਰਕਾਰ ਵੱਢ ਵੀ ਸਕਦੀ ਆ। ਮਲੇਰਕੋਟਲੇ ਤੋਂ ਝੋਨਾ ਤਰਨ ਤਾਰਨ 'ਚ ਝੋਨਾ ਵਾਹ ਹੀ ਦਿੱਤਾ ਜ਼ਿਮੀਂਦਾਰਾਂ ਦਾ, ਤੇ ਮਗਰੋਂ ਜ਼ਿਮੀਂਦਾਰਾਂ ਨੇ ਉੱਥੇ ਧਰਨੇ ਲਾਏ ਆ, ਫਿਰ ਉਹ ਤਾਂ ਸਰਕਾਰ ਦੀ ਫਿਰ ਜ਼ਬਰਦਸਤੀ ਹੋ ਜਾਊਗੀ। ਅਸੀਂ ਤਾਂ ਆਪਦੀ ਬਾਹ ਲਾ ਲਾਵਾਂਗੇ, ਜਿੰਨੇ ਵੀ ਹੋਈ ਆ ਵੀ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਐਨਐਚਆਈ ਵੱਲੋਂ ਜਿਹੜਾ ਕਟਰਾ ਹਾਈਵੇ ਐਕਸਪ੍ਰੈਸ ਬਣਾਏ ਜਾ ਰਹੇ ਨੇ ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਵਿੱਚ ਜਿਹੜੀ ਜ਼ਮੀਨਾਂ ਐਕਵਾਇਰ ਵੀ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਵੱਲੋਂ। ਫਿਲਹਾਲ ਤੁਹਾਨੂੰ ਪਿੰਡ ਪਹਿਲਾਂ ਮੈਂ ਦੱਸ ਦਾਂਗਾ ਕਿ ਕਿਹੜਾ ਹੈ, ਲੇਕਿਨ ਤੁਹਾਨੂੰ ਇਸ ਤੋਂ ਪਹਿਲਾਂ ਇੱਕ ਬੂਟਾ ਦਿਖਾ ਦਾਂਗਾ, ਜਿਸ ਬੂਟੇ ਨੂੰ ਲੈ ਕੇ ਹੁਣ ਪਿੰਡ ਵਾਸੀਆਂ ਵੱਲੋਂ ਸੰਘਰਸ਼ ਸ਼ੁਰੂ ਹੋ ਗਿਆ ਹੈ ਤੇ ਖਾਸ ਕਰ ਜਿਹੜੇ ਬਲਬੀਰ ਸਿੰਘ ਨੇ, ਉਹਨਾਂ ਵੱਲੋਂ ਇਸ ਬੂਟੇ ਨੂੰ ਬਚਾਉਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਔਰ ਅ, ਜਿਹੜਾ ਇਸ ਬੂਟੇ ਨੂੰ ਨੈਸ਼ਨਲ ਹਾਈਵੇ ਜਿਹੜੀ ਅਥਾਰਟੀ ਇੰਡੀਆ ਹੈ, ਉਸ ਦੇ ਵੱਲੋਂ ਜ਼ਮੀਨ ਦੇ ਵਿੱਚ ਲਿਆਂਦਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਬੂਟੇ ਨੂੰ ਉਹ ਵੱਢਣ ਨਹੀਂ ਦੇਣਗੇ, ਚਾਹੇ ਉਹਦੇ ਲਈ ਕੁਝ ਵੀ ਕਰਨਾ ਪਵੇ। ਉਹਨਾਂ ਵੱਲੋਂ ਜਿਹੜਾ ਸੰਘਰਸ਼ ਹੈ ਉਹ ਸ਼ੁਰੂ ਹੋ ਚੁੱਕਾ ਹੈ, ਪਿਛਲੇ ਦੋ ਸਾਲਾਂ ਤੋਂ ਉਹ ਸੰਘਰਸ਼ ਕਰਦੇ ਪਏ ਨੇ। ਅ, ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਵਾਂ। ਇਹ ਜਿਹੜਾ ਬੂਟਾ ਹੈ, ਇਸ ਨੂੰ ਬਾਬਾ ਬੋਹੜ ਕਿਹਾ ਜਾਂਦਾ ਹੈ। ਲਗਭਗ ਢਾਈ ਸੌ ਸਾਲ ਪੁਰਾਣਾ ਇਹ ਬੂਟਾ ਹੈ ਔਰ ਤੁਸੀਂ ਦੇਖ ਸਕਦੇ ਹੋ ਇਸ ਬੂਟੇ ਦੇ ਨਾਲ ਹੋਰ ਵੀ ਕਈ ਜਿਹੜੇ ਦਰਖਤ ਲੱਗੇ ਹੋਏ ਨੇ। ਅ, ਪਿੱਪਲ ਦਾ ਵੀ ਦਰਖਤ ਹੈ ਤੇ ਹੋਰ ਵੀ ਜਿਹੜੇ ਕਈ ਦਰਖਤ ਇਸ ਦੇ ਨਾਲ ਨੇ ਔਰ ਕਾਫੀ ਵੱਡੀ ਇਹ ਜਗ੍ਹਾ ਹੈ ਜਿੱਥੇ ਬੂਟਾ ਲੱਗਿਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਾਨਵਰ ਵੀ ਇੱਥੇ ਬੰਨੇ ਜਾਂਦੇ ਨੇ। ਔਰ ਹੁਣ ਸ- ਸਾਡੇ ਨਾਲ ਜਿਹੜੇ ਅ, ਬਲਵੀਰ ਹੋਣੀ ਮੌਜੂਦ ਨੇ। ਸਰ, ਜਿਹੜਾ ਐਨਐਚਆਈ ਵੱਲੋਂ ਪ੍ਰੋਜੈਕਟ ਬਣਾਏ ਜਾ ਰਹੇ ਨੇ, ਹਾਈਵੇ ਬਣਾਏ ਜਾ ਰਹੇ ਨੇ, ਉਸ ਨੂੰ ਲੈ ਕੇ ਤਾਂ ਪਹਿਲਾਂ ਹੀ ਜਿਹੜਾ ਸਰਕਾਰਾਂ ਦੇ ਵਿੱਚ ਵਿਵਾਦ ਚੱਲ ਰਿਹਾ ਹੈ, ਕਿਸਾਨਾਂ 'ਚ ਵੀ ਵਿਵਾਦ ਚੱਲ ਰਿਹਾ ਹੈਗਾ ਆ, ਤੇ ਹੁਣ ਬੂਟੇ ਨੂੰ ਲੈ ਕੇ ਇੱਕ ਜਿਹੜਾ ਨਵਾਂ ਵਿਵਾਦ ਖੜਾ ਹੋ ਗਿਆ ਹੈ, ਕੀ ਕਾਰਨ ਰਿਹਾ ਹੈ ਕਿ ਤੁਹਾਨੂੰ ਲੜਾਈ ਇਹ ਲੜਨੀ ਪੈ ਰਹੀ ਹੈ?
ਹਾਂਜੀ ਹਾਂਜੀ। ਇਹ ਦੇਖੋ ਜੀ, ਲੜਾਈ ਤੇ ਲੜਨੀ ਪੈਣੀ ਆ ਜੇ ਸਲੰਕ ਕਰਾਂਗੇ। ਤੇ ਇਹ ਦੇਖੋ ਬੂਟਾ ਪੁਰਾਣਾ, ਢਾਈ ਸੌ ਸਾਲ ਪੁਰਾਣਾ ਬੂਟਾ ਆ, ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਵੀ ਚਲੋ ਜੇ ਗੌਰਮੈਂਟ ਨੇ ਰੋਡ ਵੀ ਬਣਾਉਣਾ ਤੇ ਇਹਨੂੰ ਸੈਂਟਰ 'ਚ ਲੈ ਸਕਦੇ ਆ। ਇੱਧਰ ਵੀ ਮੇਰੀ ਪੈਲੀ ਆ, ਇੱਧਰ ਵੀ ਮੇਰੀ ਪੈਲੀ ਆ, ਦਸ ਵੀਹ ਫੁੱਟ ਐ ਨੂੰ ਕਰ ਲੈਣ ਚਾਹੇ ਨੂੰ ਕਰ ਲੈਣ, ਇਹ ਬਚ ਸਕਦਾ। ਜੇ ਬਚਾਉਣਾ ਹੋਵੇ ਤਾਂ ਪ੍ਰਸ਼ਾਸਨ ਨੇ ਇਹ ਰੁੱਖ ਬਚ ਸਕਦਾ।
ਅ, ਕਿੰਨੀ ਜ਼ਮੀਨ ਤੁਹਾਡੇ ਤੋਂ ਐਕਵਾਇਰ ਕੀਤੀ ਗਈ ਹੈ?
ਜ਼ਮੀਨ ਪਹਿਲੋਂ ਸਾਡੇ ਉਹ ਢਾਈ, ਸਾਡੇ ਸਮਝ ਲਓ ਸਮਝ ਲਓ ਪੰਜ ਖੇਤ ਆਏ ਆ ਇਹ ਵਿੱਚ ਹੀ।
ਤੇ ਪੰਜ ਖੇਤਾਂ ਦੇ ਵਿੱਚ ਉਹ, ਅ, ਜਿਹੜਾ ਜਿਸ ਜ਼ਮੀਨ ਤੇ ਬੂਟਾ ਖੜਾ ਹੈ, ਇਹ ਵੀ ਵਿੱਚ ਹੀ ਹੈ ਜਗ੍ਹਾ?
ਨਹੀਂ, ਇਹ ਵੱਖਰੀ ਆ ਜੀ, ਉਹ ਪਿੱਛੇ ਉਹਨਾਂ ਨੇ ਕਵਰ ਕਰ ਲਈ ਆ, ਉਹ ਉਹਨੇ ਸਾਨੂੰ ਪੈਸੇ ਦੇ ਦਿੱਤੇ ਸੀਗੇ। ਉਹ ਪਹਿਲੋਂ ਇਹਦਾ ਨਕਸ਼ਾ ਸੀਗਾ ਇੱਧਰ ਦੀ, ਇਹ ਦਰਖਤ ਬਚਦਾ ਸੀਗਾ।
ਹੂੰ।
ਤੇ ਇਹ ਕਿਸੇ ਮੰਤਰੀ
ਹਾਂਜੀ।
ਕਿਸੇ ਮੰਤਰੀ ਦੇ ਮੂਹਰੇ ਸੈਲਰ ਆਉਣ ਕਾਰਨ ਤੇ ਇਹਨਾਂ ਨੇ ਰੋਡ ਦੁਬਾਰੇ ਫੇਰ ਇੱਧਰ ਨੂੰ ਇਹ ਨਕਸ਼ਾ ਲੈ ਆਂਦਾ।
ਹੂੰ ਅੱਛਾ।
ਇਹਦਾ ਕਰਕੇ ਵੀ ਅਸੀਂ ਵਿਰੋਧ ਕਰਦੇ ਸੀ ਵੀ ਚਲੋ ਇਹ ਦਰਖਤ ਕਿਸੇ ਤਰ੍ਹਾਂ ਬਚ ਜਾਵੇ, ਪੁਰਾਣਾ ਦਰਖਤ ਆ, ਆਉਣ ਵਾਲੀਆਂ ਪੀੜ੍ਹੀਆਂ ਦੀ ਯਾਦਗਾਰ ਰਹਿ ਜੂ, ਸਾਡੇ ਪਿੰਡ ਦੀ ਯਾਦਗਾਰ ਰਹਿ ਜੂ।
ਹਾਂ।
ਆਕਸੀਜਨ ਦਿੰਦਾ, ਹਜ਼ਾਰਾਂ ਇੱਥੇ ਜਾਨਵਰ ਰਹਿੰਦਾ।
ਜੀ। ਤੇ ਕੀ ਹੁਣ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਦੋ ਸਾਲਾਂ ਤੋਂ ਕੀਤਾ ਜਾ ਰਿਹਾ ਇਸ ਪੇੜ ਨੂੰ ਲੈ ਕੇ, ਕੋਈ ਗੱਲਬਾਤ ਹੁੰਦੀ ਨਜ਼ਰ ਆ ਰਹੀ ਹੈ? ਪ੍ਰਸ਼ਾਸਨ ਇੱਥੇ ਆਇਆ ਹੈ ਜਾਂ ਠੇਕੇਦਾਰ ਜਿਹੜੇ ਨੇ ਉਹ ਆਏ?
ਠੇਕੇਦਾਰ ਹੀ ਆਏ ਆ, ਜੇ ਪ੍ਰਸ਼ਾਸਨ ਨਹੀਂ ਆਇਆ। ਪਰ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਇਹਨੂੰ ਚਾਹੋ ਆਪਾਂ ਤੇ ਇਹਨੂੰ ਬਚਾ ਸਕਦੇ ਹਾਂ। ਉਹਨਾਂ ਦਾ ਰੋਡ ਵੀ ਬਣ ਜਾਊਗਾ ਤੇ ਬਚਾ ਵੀ ਸਕਦਾ। ਦਸ ਫੁੱਟ ਵੀਹ ਫੁੱਟ ਐ ਨੂੰ ਸੜਕ ਹੋ ਜਾਵੇ ਚਾਹੇ ਐ ਨੂੰ ਹੋ ਜਾਵੇ, ਕੋਈ ਏਡਾ ਵੱਡਾ ਡਿੰਗ ਵੀ ਨਹੀਂ ਲੱਗਦਾ ਤੇ ਦਰਖਤ ਵੀ ਬਚ ਸਕਦਾ ਜੀ।
ਬਿਲਕੁਲ, ਅਸੀਂ ਲੇਕਿਨ ਦੇਖ ਰਹੇ ਹਾਂ ਕਿ ਜਿਹੜਾ ਹਾਈਵੇ ਆ ਉਹ ਤੁਹਾਡੀ ਇਸੀ ਜਗ੍ਹਾ ਦੇ ਉੱਪਰੋਂ ਕੱਢਿਆ ਜਾ ਰਿਹਾ ਜਿੱਥੇ ਬੂਟਾ ਹੈਗਾ ਹੈ ਖੜਾ।
ਹਾਂਜੀ ਹਾਂਜੀ।
ਤੇ ਹੁਣ ਪ੍ਰਸ਼ਾਸਨ ਕੀ ਕਹਿ ਰਿਹਾ ਜਾਂ ਠੇਕੇਦਾਰ ਕੀ ਕਹਿ ਰਹੇ ਨੇ ਕਿ ਉਹ ਇਸ ਚੀਜ਼ ਨੂੰ ਲੈ ਕੇ ਕਿਵੇਂ ਇਹਦਾ ਸਮਾਧਾਨ ਕਰਨਗੇ?
ਪ੍ਰਸ਼ਾਸਨ ਤਾਂ ਨਹੀਂ ਹਜੇ ਮੇਰੇ ਕੋਲ ਆਇਆ, ਮੇਰੇ ਕੋਲ ਠੇਕੇਦਾਰ ਜ਼ਰੂਰ ਆਇਆ ਜਿਹੜੇ ਬਣਾਉਂਦੇ ਆ ਵੀ ਅਸੀਂ ਇਹਨੂੰ ਬੁਲਡੋਜ਼ਰ ਨਾਲ ਪੱਟਾਂਗੇ, ਉਹ ਕਰਾਂਗੇ, ਉਹ ਕਰਾਂਗੇ। ਮੈਂ ਕਿਹਾ ਵੀ ਅਸੀਂ ਪੱਟਣ ਨਹੀਂ ਦੇਣਾ। ਹਾਂਜੀ
ਤੇ ਜੇ ਗੱਲ ਕੀਤੀ ਜਾਵੇ ਪਿੰਡ ਦੀ, ਕਿਉਂਕਿ ਤੁਹਾਡੇ ਨਾਲ ਜਦੋਂ ਅਸੀਂ ਗੱਲਬਾਤ ਪਹਿਲਾਂ ਕੀਤੀ, ਤੁਸੀਂ ਦੱਸਿਆ ਹੈ ਕਿ ਜਿਹੜਾ ਪਿੰਡ ਕਾਫੀ ਸਾਲ ਪੁਰਾਣਾ ਹੈ ਔਰ ਇਸ ਪਿੰਡ ਦੇ ਵਿੱਚ ਜਿਹੜਾ ਵੰਡ ਦੇ ਸਮੇਂ ਤੋਂ ਪਹਿਲਾਂ ਮੁਸਲਮਾਨ ਰਹਿੰਦੇ ਸੀਗੇ ਤੇ ਤੁਹਾਡਾ ਪਰਿਵਾਰ ਜਿਹੜਾ ਪਾਕਿਸਤਾਨ ਤੋਂ ਆਇਆ ਹੈ, ਤੇ ਉਸ ਸਮੇਂ ਦੇ ਤੁਹਾਡੇ ਜਿਹੜੇ ਦਾਦਾ ਪੜਦਾਦਾ ਉਹਨਾਂ ਨੇ ਦੇਖਿਆ ਬੂਟਾ ਉਦੋਂ ਤੋਂ ਹੀ ਹੈ?
ਹਾਂਜੀ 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 ਜਦੋਂ ਸਾਡੇ ਦਾਦਾ ਜੀ ਦੱਸਦੇ, ਸਾਡੇ ਡੈਡੀ ਜੀ ਦੱਸਦੇ ਸੀ ਵੀ ਜਦੋਂ ਅਸੀਂ ਉੱਥੋਂ ਉੱਜੜ ਕੇ ਆਏ ਹਾਂ, ਛੋਟਾ ਸੀ ਸਾਡਾ ਡੈਡੀ ਉਦੋਂ ਵੀ, ਜਦੋਂ ਉੱਜੜ ਕੇ ਆਏ ਹਾਂ ਤਾਂ ਸਾਡੇ ਬਾਬਾ ਜੀ ਦੱਸਦੇ ਸੀ ਵੀ ਇਹ ਉਦੋਂ ਵੀ ਵਾਹਵਾ ਲ- ਦਰਖਤ ਸੀਗਾ। ਇਹ ਮੁਸਲਮਾਨਾਂ ਦਾ, ਸਾਡਾ ਜਿਹੜਾ ਪਿੰਡ ਆ, ਇਹ ਮੁਸਲਮਾਨਾਂ ਦਾ ਪਿੰਡ ਆ, ਜੱਦੀ ਪਿੰਡ ਸੀ ਮੁਸਲਮਾਨਾਂ ਦਾ ਇਹ।
ਜੀ।
ਤੇ ਜਦੋਂ ਇਹ ਉੱਧਰੋਂ ਵੰਡ ਹੋਈ ਆ ਤੇ ਉੱਥੋਂ ਪਾਕਿਸਤਾਨ ਨੂੰ ਸਾਡੇ ਬਾਬਾ ਜੀ ਇੱਧਰ ਆ ਗਏ ਆ ਤੇ ਇਹ ਮੁਸਲਮਾਨ ਉੱਧਰ ਚਲ ਗਏ। ਉਦੋਂ ਉਹਨਾਂ ਨੇ ਆ ਕੇ ਦੇਖਿਆ, ਪਰ ਉਦੋਂ ਤੋਂ ਅਸੀਂ ਡਿਵੈਲਪਮੈਂਟ ਤਾਂ ਬਹੁਤ ਕੀਤਾ, ਬਾਕੀ ਬਹੁਤ ਕੀਤਾ, ਪਰ ਇਸ ਦਰਖਤ ਨੂੰ ਨਹੀਂ ਅਸੀਂ ਕਿਸੇ ਨੇ ਛੇੜਿਆ। ਇਹਦੀ ਜਿੰਨੀ ਕੁ ਵੀ ਸੇਵਾ ਹੋਈ ਇਹਦੀ ਕੀਤੀ ਆ।
ਤੇ ਇੱਥੇ ਕਿਉਂਕਿ ਕਾਫੀ ਥਾਂ ਹੈ, ਤੇ ਇੱਥੇ ਕੀ ਸ਼ਾਮ ਨੂੰ ਪਿੰਡ ਦੇ ਲੋਕ ਵੀ ਇਕੱਠੇ ਹੁੰਦੇ ਨੇ ਜਾਂ ਇੱਥੇ ਹੋਰ ਵੀ ਕੁਝ ਹੁੰਦਾ ਹੈ?
ਜਦੋਂ ਗਰਮੀ ਸੀਗੀ ਐਤਕੀ ਮਈ ਜੂਨ ਦਾ ਮਹੀਨਾ ਸੀ, ਜਿੰਨੇ ਪਰਦੇਸੀ ਬਿਹਾਰ ਯੂਪੀ 'ਚੋਂ ਆਉਂਦੇ ਆ ਜੀਰੀ ਲਾਉਣ, ਝੋਨਾ ਲਾਉਣ, ਉਹ ਸਾਰੇ ਦੁਪਹਿਰ ਨੂੰ ਇੱਥੇ ਘੰਟਾ ਘੰਟਾ ਦੋ ਦੋ ਘੰਟੇ ਬਹਿ ਕੇ ਆਪਦਾ ਰੋਟੀ ਪਾਣੀ ਖਾ ਕੇ ਫਿਰ ਆਪਦੇ ਕੰਮਾਂ ਕਾਰਾਂ 'ਤੇ ਜਾਂਦੇ ਆ। ਤੇ ਜਾਨਵਰਾਂ ਨੂੰ ਅਸੀਂ ਵੀ ਇੱਥੇ ਆ ਜਾਈਦਾ ਦੁਪਹਿਰ ਨੂੰ, ਜਿੱਦਾਂ ਵੀ ਜਿੱਦਾਂ ਜਦੋਂ ਗਰਮੀ ਹੀ ਜ਼ਿਆਦਾ ਇੱਥੇ ਆ ਜਾਓ ਤਾਂ ਦਸ ਡਿਗਰੀ ਟੈਂਪਰੇਚਰ ਉੱਦਾਂ ਹੀ ਡਾਊਨ ਹੋ ਜਾਂਦਾ ਇੱਥੇ ਬਾਹਰ ਨੂੰ, ਇੰਨੀ ਛਾਂ ਆ ਇਹਦੀ।
ਤੇ ਹੁਣ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਕਰਨਾ ਪੈ ਰਿਹਾ, ਇਸ ਸੰਘਰਸ਼ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਨਾਲ ਹੈ ਕਿ ਇਕੱਲੇ ਹੀ ਲੱਗੇ ਹੋ?
ਚਲੋ ਮੈਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕੀਤੀ, ਕਿਸਾਨ ਜਥੇਬੰਦੀਆਂ ਨੂੰ ਵੀ ਕੀਤੀ ਆ, ਹੋਰ ਵੀ ਜੋ ਸੰਗਤ ਆ ਮੈਂ ਸਾਰਿਆਂ ਨੂੰ ਕੀਤੀ ਆ ਵੀ ਚਲੋ ਜੇ ਇਹਨੂੰ ਆਪਾਂ ਰਲ ਮਿਲ ਕੇ ਬਚਾ ਲਈਏ ਤਾਂ ਬਚਾ ਸਕਦੇ ਹਾਂ। ਹਾਂਜੀ।
ਤੇ ਕਿਉਂਕਿ ਸਰਕਾਰ, ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜਾ ਜ਼ਮੀਨ ਐਕਵਾਇਰ ਕਰਵਾ ਰਹੇ ਨੇ ਨੈਸ਼ਨਲ ਹਾਈਵੇ ਪ੍ਰੋਜੈਕਟ ਲਈ, ਤੇ ਤੁਹਾਡੀ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲ ਹੋਈ ਹੈ ਅਜੇ ਤੱਕ?
ਨਹੀਂ, ਮੇਰੀ ਨਹੀਂ ਹਜੇ ਕਿਸੇ ਬਾਹਲੇ ਸਰਕਾਰ ਦੇ ਵੱਡੇ ਨੁਮਾਇੰਦੇ ਨਾਲ ਨਹੀਂ ਗੱਲ ਹੋਈ, ਇਹ ਤਾਂ ਆਮ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਪਰ ਹੁਣ ਜੇ ਸਰਕਾਰ ਦਬਾਅ ਪਾਊਗੀ, ਚਾਹੇ ਇੱਥੇ ਲਿਆ ਕੇ ਫੋਰਸ ਲਿਆ ਕੇ ਵੱਢੂਗੀ, ਤਾਂ ਸਰਕਾਰ ਵੱਢ ਵੀ ਸਕਦੀ ਆ।
ਹੂੰ।
ਮਲੇਰਕੋਟਲੇ ਤੋਂ ਝੋਨਾ ਤਰਨ ਤਾਰਨ 'ਚ ਝੋਨਾ ਵਾਹ ਹੀ ਦਿੱਤਾ ਜ਼ਿਮੀਂਦਾਰਾਂ ਦਾ, ਤੇ ਮਗਰੋਂ ਜ਼ਿਮੀਂਦਾਰਾਂ ਨੂੰ ਉੱਥੇ ਧਰਨੇ ਲਾਏ ਆ, ਫਿਰ ਉਹ ਤਾਂ ਸਰਕਾਰ ਦੀ ਫਿਰ ਜ਼ਬਰਦਸਤੀ ਹੋ ਜਾਊਗੀ। ਅਸੀਂ ਤਾਂ ਆਪਦੀ ਬਾਹ ਡਾ ਲਾਵਾਂਗੇ, ਜਿੰਨੇ ਵੀ ਹੋਈ ਆ ਵੀ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਲੱਗ ਰਿਹਾ ਕਿ ਕੋਈ ਸਰਕਾਰ ਨਾਲ ਮੱਥਾ ਲਾਣਾ ਕੋਈ ਸੌਖੀ ਗੱਲ ਤਾਂ ਹੁੰਦੀ ਨਹੀਂ ਹੈ, ਔਰ ਫਿਰ ਅਗਰ ਤੁਹਾਡੇ ਤੋਂ ਜ਼ਮੀਨ ਐਕਵਾਇਰ ਕੀਤੀ ਆ, ਉਹ ਵੀ ਇੱਕ ਜਿਹੜੇ ਪੈਸੇ ਜਿਹੜੇ ਤੁਹਾਨੂੰ ਦਿੱਤੇ ਗਏ ਹੋਣੇ ਆ ਔਰ ਜਿਹੜੇ ਡਾਕੂਮੈਂਟਸ ਹੁੰਦੇ ਨੇ, ਜੋ ਸਾਈਨ ਵਗੈਰਾ ਹੁੰਦੇ ਨੇ, ਉਹ ਵੀ ਕਰਵਾਏ ਗਏ ਹੋਣੇ ਆ ਜ਼ਮੀਨ ਨੂੰ ਲੈ ਕੇ, ਤੇ ਫਿਰ ਤਾਂ ਸਰਕਾਰ ਦਾ ਹੱਕ ਨਹੀਂ ਹੋਇਆ।
ਨਹੀਂ, ਇਹ ਜ਼ਮੀਨ ਦੇ ਅਜੇ ਮੈਂ ਪੈਸੇ ਨਹੀਂ ਲਏ ਜੀ, ਨਹੀਂ ਲਏ ਜੀ ਪੈਸੇ ਮੈਂ।
ਅੱਛਾ, ਤੇ ਇਹ ਜ਼ਮੀਨ ਦਾ ਹਜੇ ਚੱਲਦੀ ਪਈ ਗੱਲਬਾਤ?
ਹਾਂਜੀ ਹਾਂਜੀ ਹਾਂਜੀ। ਤਾਂ ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਦਸ, ਸਿਰਫ ਥੋੜ੍ਹਾ ਹੀ ਫਰਕ ਆ, ਵੀ ਦਸ ਪੰਦਰਾਂ ਫੁੱਟ ਦਾ ਹੀ ਫਰਕ ਆ, ਚਾਹੇ ਇੱਧਰ ਨੂੰ ਕਰ ਲਓ ਚਾਹੇ ਇੱਧਰ ਨੂੰ ਕਰ ਲਓ, ਰੋਡ ਵੀ ਬਣ ਜਾਊਗਾ ਤੇ ਇਹ ਦਰਖਤ ਵੀ ਬਚ ਜਾਊਗਾ।
ਤੇ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਹੈ, ਕਾਮਯਾਬ ਹੋਵੋਗੇ?
ਇਹ ਬਾਬੇ ਦੀ ਕਿਰਪਾ ਵੀ ਕਾਮਯਾਬ ਹੋਵਾਂਗੇ, ਸਾਰਿਆਂ ਦੇ ਸਹਿਯੋਗ ਨਾਲ ਹੋਵਾਂਗੇ। ਜਿੱਦਾਂ ਹੁਣ ਤੁਸੀਂ ਮੀਡੀਆ ਵਾਲਿਆਂ ਨੇ ਵੀ ਸਾਰੇ ਸਾਰੇ ਆਲ ਵਰਲਡ 'ਤੇ ਮੇਰੀ ਗੱਲ ਪਹੁੰਚਾਤੀ ਆ, ਚਲੋ ਲੋਕ ਸਾਥ ਦਿੰਦੇ ਆ, ਮੈਨੂੰ ਫੋਨ ਬਹੁਤ ਆਉਂਦੇ ਆ।
ਤੇ ਪਿੰਡ ਵਾਸੀਆਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਤੁਹਾਡਾ ਇਸ ਸੰਘਰਸ਼ 'ਚ?
ਪਿੰਡ ਵੱਲੋਂ, ਪਿੰਡ ਵਾਸੀਆਂ ਵੱਲੋਂ ਵੀ ਸਹਿਯੋਗ ਕਰਦਾ ਜੀ। ਮੇਰੇ ਪਿੰਡ ਵਾਲੇ ਐਸੀ ਭਾਈਚਾਰਾ ਵਾਲਾ ਆ, ਕੁਝ ਸਾਡੇ ਜ਼ਿਮੀਂਦਾਰ ਭਰਾ ਥੋੜ੍ਹੇ ਆ, ਕੋਈ ਬਾਹਰ ਬੂਹਰ ਗਏ ਆ, ਤੇ ਉਹ ਵਿਚਾਰੇ ਆਉਂਦੇ ਆ ਇੱਥੇ, ਦੱਸਦੇ, ਕਹਿੰਦੇ ਦੱਸ ਦਿਓ ਜਦੋਂ ਮਰਜ਼ੀ ਜੋ ਵੀ।
ਜੀ। ਜਿੱਥੇ ਬੂਟਾ ਹੈਗਾ ਆ ਇਸ ਸਮੇਂ ਖੜਾ, ਉਹ ਇੱਥੇ ਦੀ ਕੋਈ ਖਾਸ ਗੱਲਬਾਤ ਵੀ ਹੈਗਾ ਹੈ, ਕੋਈ ਪਿਛੋਕੜ ਵੀ ਹੈ, ਕੋਈ ਸਟੋਰੀ ਵੀ ਹੈ ਇਹਦੀ?
ਇੱਥੇ ਪਹਿਲੋਂ ਕਹਿੰਦੇ ਨਕਲਾਂ ਲੱਗਦੀਆਂ ਹੁੰਦੀਆਂ, ਮੇਲੇ ਲੱਗਦੇ ਹੁੰਦੇ ਸੀ। ਹੁਣ ਮੈਂ ਤਾਂ ਨਹੀਂ ਦੇਖੇ ਜੀ, ਐਵੇਂ ਮੈਂ ਤੁਹਾਨੂੰ ਕਹਿ ਦਵਾਂ ਮੈਂ ਦੇਖਿਆ, ਪਰ ਮੈਂ ਜਿੱਦਾਂ ਸੁਣਿਆ ਪੁਰਾਣੇ ਬਜ਼ੁਰਗਾਂ ਕੋਲ, ਇਹਦੇ ਕਹਿੰਦੇ ਨਕਲਾਂ ਹੁੰਦੀਆਂ ਹੁੰਦੀਆਂ ਸੀ ਬਹੁਤ, ਜਿੱਦਾਂ ਹੁਣ ਆਪਣੇ ਮੇਲੇ ਮੁਸਾਫਰ ਲੱਗਦੇ ਆ, ਇੱਦਾਂ ਇੱਥੇ ਲੱਗਦੇ ਹੁੰਦੇ ਪਹਿਲੇ ਟਾਈਮਾਂ 'ਚ।
ਤੇ ਹੁਣ ਕੀ ਲੱਗਦਾ ਹੈਗਾ ਹੈ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਹੈਗਾ, ਸਰਕਾਰ ਗੱਲ ਸੁਣੇਗੀ ਜਾਂ ਠੇਕੇਦਾਰ ਜਿਹੜੇ ਨੇ ਉਹਨਾਂ ਨਾਲ ਰਾਬਤਾ ਤੁਹਾਡਾ ਕਾਇਮ ਹੋਇਆ ਸੀ, ਕੁਝ ਹੱਲ ਨਿਕਲਦਾ ਨਜ਼ਰ ਆ ਰਿਹਾ, ਕੋਈ ਰਸਤਾ ਨਿਕਲਦਾ ਨਜ਼ਰ ਆ ਰਿਹਾ?
ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ, ਜਿੰਨੇ ਵੀ ਮੇਰੇ ਭਾਈ ਭੈਣ ਭਰਾ ਆ, ਵੀ ਚਲੋ ਵੀ ਮੇਰਾ ਵੀ ਸਹਿਯੋਗ ਦਿਓ, ਪ੍ਰਸ਼ਾਸਨ ਨਾਲ ਆਪਾਂ ਗੱਲ ਕਰੀਏ, ਜੇ ਬਚ ਸਕੇ ਬੂਟਾ ਤੇ ਇਹਨੂੰ ਬਚਾਈਏ, ਤੇ ਬਚਣਾ ਵੀ ਚਾਹੀਦਾ।
ਕਿਉਂਕਿ ਹੋਰ ਵੀ ਬੂਟੇ ਆ, ਪਿੱਪਲ ਦਾ ਬੂਟਾ ਵੀ ਆ, ਹੋਰ ਵੀ ਨਾਲ ਤਿੰਨ ਚਾਰ ਬੂਟੇ ਨੇ।
ਹਾਂਜੀ, ਇਹ ਦੇਖ ਲਓ, ਤੁਸੀਂ ਵੀ ਦੇਖ ਹੀ ਸਕਦੇ ਆ ਜੀ, ਦੇਖੋ ਕਿੰਨਾ ਇਹ ਛਾਂ ਹੈ। ਇੱਦਾਂ ਦੇ ਦਰਖਤ, ਇੱਦਾਂ ਦਾ ਦਰਖਤ ਹੁਣ ਲਾਉਣਾ ਹੋਵੇ ਚਾਰ ਸੌ ਸਾਲ ਵੀ ਲਾ ਲਓ ਤਾਂ ਵੀ ਨਹੀਂ ਇੱਦਾਂ ਦਾ ਹੋਣਾ।
ਸਰਕਾਰ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਬੂਟੇ ਲਗਾਏ ਲਗਾਏ ਜਾਣੇ ਚਾਹੀਦੇ ਹੈਗੇ ਆ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਸਰਕਾਰ ਤੇ ਬਹੁਤ ਕੁਛ ਕਹਿੰਦੀ ਆ, ਸੀ ਐਮ ਸਾਡਾ ਸਾਹਿਬ ਕਹਿੰਦੇ ਮੋਟਰਾਂ ਤੇ ਹਰੇਕ ਮੋਟਰ ਤੇ ਚਾਰ ਬੂਟੇ ਲਾਓ, ਜੇ ਨਾ ਲਾਓ ਤੇ ਕਾਨੂੰਨ ਬਣਾਵਾਂਗੇ। ਇਹਦੇ ਨਾਲ ਤਾਂ ਚਾਰ ਪੰਜ ਹਜ਼ਾਰ ਬੂਟਾ ਬਣ ਜਾਣਾ ਤਾਂ ਤਾਂ ਵੀ ਨਹੀਂ ਏਡਾ ਬਣਨਾ ਬੂਟਾ।
ਦੋ ਪੀੜ੍ਹੀਆਂ ਲੰਘ ਜਾਣੀਆਂ, ਤਿੰਨ ਪੀੜ੍ਹੀਆਂ ਲੰਘ ਜਾਣੀਆਂ, ਫੇਰ ਏਡਾ ਬੂਟਾ ਬਣਨਾ ਜੀ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਬੇਨਤੀ ਕਰਦੇ ਆ ਜੀ ਵੀ ਇਹਨੂੰ ਬਚਾ ਲਓ, ਜੇ ਬਚਾ ਹੁੰਦਾ ਤਾਂ ਬਚਾ ਲਓ ਆਪਣੇ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਬਲਵੀਰ ਸਿੰਘ ਹੋਣੀ। ਫਿਰ ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਜਿਹੜੀਆਂ ਦਿਖਾ ਦਈਏ ਕਿ ਜਿਹੜਾ ਬੂਟਾ ਹੈ ਢਾਈ ਸੌ ਸਾਲ ਪੁਰਾਣਾ ਹੈ ਔਰ ਅ, ਜਿਹੜਾ ਇਹ ਬੂਟਾ ਹੈ ਮੁਸਲਮਾਨ ਦਾ ਉਸ ਸਮੇਂ ਇੱਥੇ ਰਹਿੰਦੇ ਹੁੰਦੇ ਸੀਗੇ, ਪਿੰਡ ਦੇ ਵਿੱਚ ਮੁਸਲਮਾਨਾਂ ਦਾ ਪਿੰਡ ਸੀਗਾ, ਜਿਸ ਦੇ ਵੰਡ ਦੇ ਬਾਅਦ ਪਾਕਿਸਤਾਨ ਤੋਂ ਕੁਝ ਲੋਕ ਜਿਹੜੇ ਇੱਥੇ ਆ ਕੇ ਬਸੇ ਨੇ। ਤੇ ਬਲਵੀਰ ਹੋਣਾ ਨੇ ਇਹ ਵੀ ਦੱਸਿਆ ਕਿ ਇੱਥੇ ਨਕਲਾਂ ਔਰ ਮੇਲੇ ਲੱਗਦੇ ਹੁੰਦੇ ਸੀ ਤੇ ਜਾਨਵਰ ਜਿਹੜੇ ਆ ਇੱਥੇ ਬੰਨੇ ਜਾਂਦੇ ਰਹੇ ਪਿੰਡਾਂ ਦੇ, ਔਰ ਇਹ ਜਿਹੜਾ ਬੂਟਾ ਹੈ ਆਕਸੀਜਨ ਵੀ ਦਿੰਦਾ ਹੈ। ਔਰ ਉਸ ਤੋਂ ਬੈਟਰ ਇੱਕ ਚੀਜ਼ ਹੋਰ ਵੀ ਉਹਨਾਂ ਨੇ ਦੱਸੀ ਹੈ ਕਿ ਲੋਕ ਜਦੋਂ ਗਰਮੀ ਆਉਂਦੀ ਹੈ, ਖਾਸ ਕਰ ਜਦੋਂ ਮਈ ਜੂਨ ਦਾ ਮਹੀਨਾ ਹੁੰਦਾ, ਤੇ ਉਸ ਗਰਮੀ ਤੋਂ ਬਚਾਅ ਲਈ ਇਸ ਬੂਟੇ ਥੱਲੇ ਆ ਕੇ ਉਹ ਜਿਹੜਾ ਸੁੱਖ ਦਾ ਸਾਹ ਵੀ ਲੈਂਦੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦੇਵਿੰਦਰ ਕੁਮਾਰ, jalandhar, ਨਕੋਦਰ।